ਗਜੀ ਤਨ ਤਨ ਜਗਤ ਗੁਰੂ ਸਤਿਗੁਰੂ ਅਰਦਾਸ ਮਹਾਰਾਜ ਜੀ ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਸਮਝਾਣਾ ਕਰਦੇ ਨੇ ਗੁਰਮੁਖ ਦਵਾਰਾ ਨਾਦ ਸੁਣ ਹਿਰਦੈ ਮਹਲਾ ਬੂਝ ਸੁਰਤ ਧਰੋ ਮਤ ਉਪਜੈ ਨੇਤਰੀ ਹੋਵੇ ਸੂਝ ਸਾ ਸੰਗਤ ਜੀ ਆਪਣੇ ਅੰਦਰ ਨਾ ਉਹ ਪਰਮ ਪਿਤਾ ਪਰਮਾਤਮਾ ਦਾ ਅਨਹਦ ਨਾਦ ਵੱਜ ਰਿਹਾ ਹੈ ਤੇ 사త్సੰਗ ਜੀ ਜੇ ਆਪਾ ਉਸ 나드 ਤੱਕ ਪਹੁੰਚ ਜਾਂਦੇ ਆ ਜੇ ਉਸ ਅਨਹਦ 나드 ਤੱਕ ਪਹੁੰਚ ਜਾਂਦੇ ਆ 사త్సੰਗ ਜੀ ਅਨੰਦਮਈ ਅਵਸਥਾ ਦੇ ਵਿੱਚ ਚਲੇ ਜਾਂਦੇ ਆ ਗੁਰਮੁਖ ਦੁਆਰਾ 나드 ਸੁਣ ਤੇ 사త్సੰਗ ਜੀ ਉਸ 나드 ਤੱਕ ਪਹੁੰਚ ਵੀ ਗੁਰਮੁਖ ਹੀ ਸਕਦਾ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਗੁਰਮੁਖ ਬਣ ਗੁਰਮੁਖ ਦੁਆਰਾ 나드 ਸੁਣ ਤੇ ਭਾਈ ਉਹ ਅਨਹਦ 나드 사త్సੰਗ ਜੀ ਜਿਹੜੇ ਸੰਗਤਾਂ ਨੇ ਅਭਿਆਸੀ ਇਨਸਾਨ ਨੇ ਉਸ ਨਾਦ ਤੱਕ ਪਹੁੰਚਣ ਵਾਸਤੇ ਨੇਕਾ ਅਭਿਆਸ ਕਰਦੇ ਨੇ ਪਰ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਉਹ ਅਨਹਦ ਨਾਦ ਉਹਨਾਂ ਨੂੰ ਸੁਣਾਈ ਦਿੰਦਾ ਆ ਜੋ ਗੁਰਮੁਖ ਨੇ ਭਾਈ ਗੁਰੂ ਦੀ ਗੱਲ ਮੰਨਦੇ ਨੇ ਸਤਸੰਗਤ ਜੀ ਜਿਨ੍ਹਾਂ ਦਾ ਕੋਈ ਗੁਰੂ ਹੈ ਜੋ ਗੁਰੂ ਵਾਲੇ ਨੇ ਜਿਨ੍ਹਾਂ ਕੋਲ ਗੁਰੂ ਦਾ ਮੰਤਰ ਹੈ ਤੇ ਜੋ ਭਾਈ ਗੁਰੂ ਦੀ ਹਰ ਗੱਲ ਮੰਨਦੇ ਨੇ ਪਰ ਸਤਸੰਗਤ ਜੀ ਗੁਰੂ ਵੀ ਪੂਰਾ ਹੋਵੇ ਜਿਵੇਂ ਗੁਰੂ ਅਰਜਨ ਦੇਵ ਜੀ ਨੇ ਕਿ ਸਤਗੁਰੂ ਜੀ ਸਮਝਾ ਰਹੇ ਨੇ ਗੁਰਮੁਖ ਦਵਾਰਾ ਨਾਦ ਸੁਣੋ ਕਿ ਭਾਈ ਗੁਰਮੁਖ ਬਣ ਤੇ ਤੇਰੇ ਅੰਦਰ ਜੋ ਪਰਮ ਪਿਤਾ ਪਰਮਾਤਮਾ ਦਾ ਅਨਹਦ ਨਾਦ ਹੈ ਸਾਧ ਸੰਗਤ ਜੀ ਸੁਣਾਈ ਦੇਵੇਗਾ ਹਿਰਦੈ ਮਹਾਂ ਲਬੂਜ ਤੇ ਉਸ ਪਰਮਾਤਮਾ ਨੂੰ ਸਾਧ ਸੰਗਤ ਜੀ ਬਾਹਰ ਲੱਭਣ ਦੀ ਕੋਈ ਲੋੜ ਨਹੀਂ ਉਹ ਸਾਡੇ ਅੰਦਰ ਹੀ ਹੈ ਆਪ ਵਿਚਾਰੇ ਸੋ ਗਿਆਨੀ ਹੋਏ ਸਾਧ ਸੰਗਤ ਜੀ ਆਪਾਂ ਵਿਚਾਰ ਕਰਨੀ ਹੈ ਲੱਭਣਾ ਹੈ ਉਹਨੂੰ ਸਮਝਣਾ ਹੈ ਉਹ ਸਮਝਣ ਵਾਲਾ ਸਾਡੇ ਅੰਦਰ ਹੀ ਬੈਠਾ ਹੈ ਤੇ ਕਿਤੇ ਸਾਨੂੰ ਸਾਧ ਸੰਗਤ ਜੀ ਇੰਨੀ ਸਮਝ ਆ ਜਾਵੇ ਨਾ ਕਿ ਭਾਈ ਪ੍ਰਮਾਤਮਾ ਬਾਹਰ ਨਹੀਂ ਹੈ ਸਾਡੇ ਅੰਦਰ ਹੀ ਹੈ ਸਭ ਕੁਝ ਕਰਮੈ ਬਾਹਰ ਨਹੀਂ ਬਾਹਰ ਟੋਲੇ ਸੋ ਪਰਮਪੁਰਾਈ ਜੈ ਕారణ ਟਟ ਤੀਰਤ ਜਾਈ ਰਤਨ ਪਦਾਰਤ ਘਟਿ ਹੀ ਮਾਈ ਸਾਧ ਸੰਗਤ ਜੀ ਕਿਤੇ ਸਾਨੂੰ ਇਹ ਵਚਨ ਸਮਝ ਆ ਜਾ ਤਾਂ ਸਾਡੀ ਜੋ ਪਟਕਣਾ ਖਤਮ ਹੋਵੇ ਸਾਧ ਸੰਗਤ ਜੀ ਸਾਡਾ ਪੈਸਾ ਵੀ ਬਚੇ ਸਾਡੀ ਮਿਹਨਤ ਵੀ ਬਚੇ ਕਿਉਂਕਿ ਲੋਕ ਸਾਧ ਸੰਗਤ ਜੀ ਧਾਰਮਿਕ ਸਥਾਨਾਂ ਤੇ ਅਨੇਕਾ ਸਥਾਨਾਂ ਤੇ ਜਾਂਦੇ ਜਾਂਦੇ ਨੇ ਸੈਕੜੇ ਕਿਲੋਮੀਟਰ ਦੀ ਯਾਤਰਾ ਕਰਦੇ ਨੇ ਤੇ ਜਿੰਨੇ ਵੀ ਸਾਡੇ ਰਹਿਬਰ ਨੇ ਗੁਰੂ ਨੇ ਸਾత్సੰਗ ਜੀ ਸਤਿਗੁਰ ਰਵਦਾਸ ਮਹਾਰਾਜ ਜੀ ਸਤਿਗੁਰ ਨਾਮਦੇਵ ਜੀ ਸਤਿਗੁਰ ਨਾਨਕ ਸਾਹਿਬ ਸਭ ਇੱਕੋ ਹੀ ਸਾత్సੰਗ ਜੀ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਬੇਟਾ ਤੇਰਾ ਘਟਮੈ ਸਿਰ ਜਨਹਾਰ ਉਹ ਪ੍ਰਮਾਤਮਾ ਸਾਡੇ ਅੰਦਰ ਹੀ ਹੈ ਪਰ ਦਿਖਾਈ ਕਿਨੂੰ ਦੇਵੇਗਾ ਸਾత్సੰਗ ਜੀ ਚਾਹੀ ਇਨਸਾਨ ਬੁਰੇ ਕਰਮ ਕਰਦਾ ਚੰਗੇ ਕਰਮ ਕਰਦਾ ਇਨਸਾਨ ਦੇ ਅੰਦਰ ਹੀ ਪ੍ਰਮਾਤਮਾ ਹੈ ਤੇ ਜੋ ਬੁਰੇ ਕਰਮ ਕਰੇਗਾ ਸਾਧ ਸੰਗਤ ਜੀ ਸਤਿਗੁਰੂ ਜੀ ਸਮਝਾਉਂਦੇ ਨੇ ਨਾ ਬੜੋ ਨਿਲਾਜ ਅਜੂ ਨਹੀਂ ਹਾਰਿਓ ਕਿ ਭਾਈ ਬੁਰੇ ਕਰਮ ਕਰੇਗਾ ਸਾਹਿਬ ਤੋਂ ਪਹਿਲੇ ਖਾਲੇਸੀ ਜਦੋਂ ਮਾਲਕ ਨੇ ਹਿਸਾਬ ਕਿਤਾਬ ਲੈਣਾ ਆ ਭਾਈ ਬੁਰੇ ਕਰਮੇ ਕਰਮਾ ਵਾਲੇ ਨੂੰ ਕੁਝ ਨਹੀਂ ਜੇ ਮਿਲਦਾ ਤੇ ਜੋ ਚੰਗੇ ਕਰਮ ਕਰਦੇ ਨੇ ਗੁਰੂ ਵਾਲੇ ਨੇ ਗੁਰੂ ਦੇ ਵਚਨ ਮੰਨਦੇ ਨੇ ਸਾਧ ਸੰਗਤ ਜੀ ਐਸੇ ਜੀਵਨ ਦੇ ਵਿੱਚ ਹੀ ਉਹਨਾਂ ਨੂੰ ਪਰਮਪਿੱਤਾ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਉਹ ਗਿਆਨੀ ਬਣ ਜਾਂਦੇ ਨੇ ਬ੍ਰਹਮ ਗਿਆਨੀ ਹੋ ਜਾਂਦੇ ਨੇ ਆਪ ਵਿਚਾਰੇ ਸੋ ਗਿਆਨੀ ਹੋਏ ਤਿਆ ਸਤਿਗੁਰਾਂ ਨੇ ਪਹਿਲੇ ਹੀ ਪੰਕਤੀ ਚ ਬੜੀ ਕਿਰਪਾ ਕੀਤੀ ਹੈ ਗੁਰਮੁਖ ਦਵਾਰਾ ਨਾਦ ਸੁਣ ਕੇ ਬੇਟਾ ਗੁਰਮੁਖ ਬਣ ਤੇ ਤੇਰੇ ਅੰਦਰ ਜੋ ਅਨਹਦ ਨਾਦ ਵੱਜ ਰਿਹਾ ਉਸ ਨਾਦ ਨੂੰ ਸੁਣ ਹਿਰਦੈ ਮਹਿਲ ਬੂਜ ਤੇ ਜਿਸ ਪ੍ਰਮਾਤਮਾ ਨੂੰ ਆਪਾਂ ਬਾਹਰ ਲੱਭਦੇ ਫਿਰਦੇ ਆਂ ਕਿ ਸਾਧ ਸੰਗਤ ਜੀ ਜੀ ਉਹਨੂੰ ਸਮਝਣਾ ਹੈ ਉਹਨੂੰ ਪਾਣਾ ਹੈ ਉਹਦੇ ਨਾਲ ਜੁੜਨਾ ਹੈ ਤਾਂ ਸਾਧ ਸੰਗਤ ਜੀ ਅੰਦਰੋਂ ਹੀ ਜੁੜਨਾ ਪਵੇਗਾ ਬਾਹਰੋਂ ਨਹੀਂ ਜੀ ਜੁੜਦਾ ਸਾਨੂੰ ਉਹਦੀ ਹੀ ਵਿਚਾਰ ਕਰਨੀ ਹੈ ਸੁਰਤ ਤਰੋ ਮਤ ਉਪਜੈ ਨੇਤਰੀ ਹੋਵੇ ਸੂਝ ਅਗੇ ਸਤਿਗੁਰੂ ਗੁਰਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਆਪਾਂ ਸੁਰਤ ਜੋੜਨੀ ਹੈ ਤੇ ਸੁਰਤ ਜੋੜਨੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਨੇਤਰੀ ਹੋਵੇ ਸੂਚ ਸੁਰਤ ਧਰੋ ਮਤ ਉਪਜੈ ਪਹਿਲਾਂ ਸਾਨੂੰ ਆਪਣਾ ਮਨ ਸਾਫ਼ ਕਰਨਾ ਪਏਗਾ ਸਾਨੂੰ ਜੋ ਮਤ ਹੈ ਗੁਰੂ ਵਾਲੀ ਬਣਾਣੀ ਪੈਗੀ ਬੜੇ ਧਿਆਨ ਨਾਲ ਸੁਣਨਾ ਸਾਧ ਸੰਗਤ ਜੀ ਹਰ ਇੱਕ ਪੰਕਤੀ ਗੁਰੂ ਅਰਦਾਸ ਮਹਾਰਾਜ ਜੀ ਦੀ ਬਹੁਤ ਗਹਿਰੀ ਹੈ ਬੜੀ ਡੂੰਗੀ ਹੈ ਸੁਰਤ ਧਰੋ ਮਤ ਉਪਜੈ ਕਿ ਭਾਈ ਜਦੋਂ ਤੱਕ ਆਪਾਂ ਮਨ ਸਾਫ਼ ਨਹੀਂ ਕਰਦੇ ਸਾਤ ਸੰਗਤ ਜੀ ਜਦੋਂ ਤੱਕ ਆਪਾਂ ਸੁਰਤ ਨੂੰ ਸ਼ਬਦ ਨੂੰ ਇੱਕ ਨਹੀਂ ਕਰ ਲੈਂਦੇ ਸੁਰਤ ਤੇ ਸ਼ਬਦ ਸਾਡਾ ਇੱਕੋ ਇੱਕ ਨਹੀਂ ਲਿਓ ਜਾਂਦਾ ਪਹਿਲਾਂ ਆਪਾਂ ਮਨ ਸਾਫ਼ ਕਰਾਂਗੇ ਮਨ ਦੇ ਵਿੱਚ ਗੁਰਾਂ ਦੇ ਵਚਨ ਵਸਾ ਲਵਾਂਗੇ ਤੇ ਜਦੋਂ ਮਨ ਦੇ ਵਿੱਚ ਗੁਰਾਂ ਦੇ ਵਸਨ ਵਚਨ ਵਸ ਗਏ ਸਾਤ ਸੰਗਤ ਜੀ ਸੁਰਤ ਧਰੋ ਮਤ ਉਪਜੇ ਫਿਰ ਸਾਡੀ ਜੋ ਸੁਰਤ ਹੈ ਉਹ ਜੁੜੇ ਜਦੋਂ ਤੱਕ ਸਾਡਾ ਮਨ ਨਹੀਂ ਜੁੜਦਾ ਮਨ ਸਾਫ਼ ਨਹੀਂ ਹੁੰਦਾ ਮਨ ਮਨ ਦੇ ਵਿੱਚ ਗੁਰੂ ਦੇ ਵਚਨ ਨਹੀਂ ਆਉਂਦੇ ਸਾਡੀ ਸੁਰਤ ਵੀ ਨਹੀਂ ਜੁੜਦੀ ਨੇਤਰੀ ਹੋਵੇ ਸੂਝ ਤੇ ਸਾਧ ਸੰਗਤ ਜੀ ਜੋ ਨੇਤਰ ਨੇ ਨਾ ਉਹਨਾਂ ਦੇ ਵਿੱਚ ਜਦੋਂ ਤੱਕ ਸਾਨੂੰ ਸੋਝੀ ਨਹੀਂ ਨਹੀਂ ਆਉਂਦੀ ਨਾ ਸਾਨੂੰ ਬਾਹਰਲੀ ਅੱਖਾਂ ਤੋਂ ਦਿਖਾਈ ਦਿੰਦਾ ਨਾ ਸਾਨੂੰ ਅੰਦਰਲੀ ਅੱਖਾਂ ਤੋਂ ਦਿਖਾਈ ਦਿੰਦਾ ਹੈ ਬਾਰ ਬਾਰ ਬੇਨਤੀ ਸਾਧ ਸੰਗਤ ਜੀ ਕਿ ਸਭ ਤੋਂ ਪਹਿਲਾਂ ਸਤਿਗੁਰਾਂ ਨੇ ਕਿਹਾ ਹੈ ਭਾਈ ਆਪਣਾ ਮਨ ਸਾਫ਼ ਕਰ ਮਨ ਮੈਲੇ ਸਭ ਕੁਝ ਮੈਲਾ ਮਨ ਵੇਚੇ ਸਤਿਗੁਰੂ ਕੇ ਪਾਸ ਸੋ ਸੇਵਕ ਕੇ ਕਾਰਜ ਰਾਸ ਭਾਈ ਆਪਣੇ ਮਨ 'ਚ ਗੁਰਾਂ ਦੇ ਵਚਨ ਵਸਾਣੇ ਨੇ ਫੇਰ ਸਾਧ ਸੰਗਤ ਜੀ ਜਦੋਂ ਆਪਾਂ ਗੁਰੂ ਵਾਲੇ ਬਣ ਗਏ ਸਾਧ ਸੰਗਤ ਬਿਨਾਂ ਭਾਵਨੀ ਪੁਜੈ ਭਾਵ ਬਿਨੁ ਭਗਤ ਨਾ ਹੋਇ ਤੇਰੀ ਜਦੋਂ ਸੰਤਾਂ ਦੀ ਸੰਗਤ ਮਿਲ ਗਈ ਸੰਤਾਂ ਤੋਂ ਗੁਰਮੰਤਰ ਮਿਲ ਗਿਆ ਤੇ ਸਾਧ ਸੰਗਤ ਜੀ ਫੇਰ ਆਪਾਂ ਗੁਰਾਂ ਦੇ ਵਚਨ ਵਸਾ ਕੇ ਸੁਰਤ ਨੂੰ ਜੋੜਾਂਗੇ ਤਾਂ ਸਾਧ ਸੰਗਤ ਜੀ ਬੜੀ ਆਸਾਨੀ ਨਾਲ ਜੁੜੇਗੀ ਤੇ ਜਦੋਂ ਤੱਕ ਸਾਡਾ ਮਨ ਕਾਮ ਕ੍ਰੋਧ ਲੋਭ ਮੋਹ ਮਾਇਆ ਦੇ ਵਿੱਚ ਫਸਿਆ ਹੋਇਆ ਸੁਰਤ ਨਹੀਂ ਜੁੜਨਾ ਹੀ ਨਹੀਂ ਸੁਰਤ ਤਰੋ ਮਤ ਉਪਜੈ ਨੇਤਰੀ ਹੋਵੇ ਸੂਜ ਮਿਲੇ ਨਾ ਸਤਗੁਰ ਸ਼ਬਦ ਤੋਹੇ ਅੰਤਰ ਪਲੀਹ ਦੂਜ ਅਗੇ ਸਤਗੁਰ ਅਰਦਾਸ ਮਹਾਰਾਜ ਜੀ ਸਮਝਾਉਂਦੇ ਨੇ ਕਿ ਭਾਈ ਜਦੋਂ ਤੱਕ ਸਾਡੇ ਮਨ ਦੇ ਵਿੱਚ ਦ્વੈਤ ਭਾਵਨਾ ਆ ਸਾਡਾ ਸਾਧ ਸੰਗਤ ਜੀ ਮਨ ਸਾਫ ਕਰਨਾ ਕੀ ਨਹੀਂ ਹੈ ਸੱਚਾ ਸੰਤੋਵੇ ਸੱਚਾ ਗੁਰੂ ਹੋਵੇ ਉਹ ਮਨ ਸਾਫ਼ ਕਰ ਸਕਦਾ ਜੋ ਗੁਰੂ ਸਾਨੂੰ ਰਸਤਾ ਦਿਖਾਏ ਜਿਵੇਂ ਸਤਿਗੁਰੂ ਜੀ ਫਰਮਾਉਂਦੇ ਨੇ ਨਾ ਸੋਹੰਗ ਸੋਹੰਗ ਉਚਾਰੀਆਂ ਅੰਮ੍ਰਿਤ ਵੇਲਾ ਗਿਆਨ ਕਿ ਬੇਟਾ ਅੰਮ੍ਰਿਤ ਵੇਲੇ ਉੱਠ ਉਸ ਪ੍ਰਮਾਤਮਾ ਦਾ ਸਿਮਰਨ ਕਰ ਅੰਮ੍ਰਿਤ ਬਾਣੀ ਪੜਿਆ ਕਰ ਗੁਰਬਾਣੀ ਦਾ ਜਾਪ ਕਰਿਆ ਕਰ ਹੌਲੀ-ਹੌਲੀ ਸਾਧ ਸੰਗਤ ਜੀ ਮਨ ਸਾਫ਼ ਹੋਣਾ ਸ਼ੁਰੂ ਹੋ ਜਾਵੇਗਾ ਤੇ ਜਦੋਂ ਤੱਕ ਸੱਚਾ ਗੁਰੂ ਨਹੀਂ ਮਿਲਦਾ ਗੁਰੂ ਦਾ ਸ਼ਬਦ ਨਹੀਂ ਮਿਲਦਾ ਸਤਿਗੁਰੂ ਜੀ ਫਰਮਾਉਂਦੇ ਨੇ ਅੰਤਰ ਭਰੀ ਹੈ ਦੂਜ ਸਾਧ ਸੰਗਤ ਜੀ ਮਨ ਦੇ ਵਿੱਚ ਦੁਸ਼ਤ ਰਹਿਣਾ ਹੀ ਰਹਿਣਾ ਹੈ ਮਿਲੇ ਨਾ ਸਤਗੁਰੂ ਸ਼ਬਦ ਤੋਹੇ ਕਿ ਜਦੋਂ ਤੱਕ ਸੱਚੇ ਗੁਰੂ ਦਾ ਸੱਚਾ ਗੁਰਮੰਤਰ ਨਹੀਂ ਮਿਲਦਾ ਸੱਚੇ ਗੁਰੂ ਦਾ ਸੱਚਾ ਗਿਆਨ ਨਹੀਂ ਜੇ ਮਿਲਦਾ ਸਾ ਸੰਗਤ ਜੀ ਅੰਤਰ ਭਰੀ ਹੈ ਦੂਜ ਸਾਡੇ ਅੰਦਰ ਨਾ ਸਾ ਸੰਗਤ ਜੀ ਦਵੇਸ਼ ਰਹੇਗਾ ਅਸੀਂ ਕਦੇ ਇਸ ਦਰ ਤੇ ਜਾਵਾਂਗੇ ਕਦੇ ਉਸ ਦਰ ਤੇ ਜਾਵਾਂਗੇ ਸਾਨੂੰ ਇੱਕ ਤੇ ਯਕੀਨ ਹੀ ਨਹੀਂ ਜੀ ਹੋਣਾ ਅਸੀਂ ਵਹਿਮ ਪਰਮ ਅਡੰਬਰ ਪਖੰਡ ਵੀ ਕਰਾਂਗੇ ਨਿੰਦਾ ਚੁਗਲੀ ਵੀ ਕਰਾਂਗੇ ਹੋ ਸਕਦਾ ਹੈ ਕਿ ਭਾਈ ਬੁਰੇ ਕਰਮ ਵੀ ਕਰੀਏ ਕਿਉਂਕਿ ਮਨ ਦੇ ਵਿੱਚ ਮਾਲਕ ਦਾ ਡਰ ਨਹੀਂ ਹੈ ਤੇ ਐਸੇ ਕਰਕੇ ਸਤਗੁਰੂ ਜੀ ਸਮਝਾ ਰਹੇ ਨੇ ਕਿ ਭਾਈ ਜੇ ਮਾਲਕ ਨੂੰ ਮਿਲਣਾ ਹੈ ਸ਼ਬਦ ਨਾਲ ਜੁੜੀਂ। ਸਾ ਸੰਗਤ ਜੀ ਸ਼ਬਦ ਤੋਂ ਵੱਡਾ ਕੁਝ ਨਹੀਂ ਹੈ ਭਗਤੀ ਦੇ ਵਿੱਚ। ਹਰ ਕੇ ਨਾਮ ਬਿਨ ਝੁੱਟੇ ਸਗਲ ਪਸਾਰੇ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਬਿਨ ਸ਼ਬਦ ਜਗਤ ਭੁਲਦਾ ਫਿਰੈ ਦਰਗਾ ਮਿਲੇ ਸਜਾਏ। ਤੇ ਸਤਗੁਰੂ ਦਾਸ ਮਹਾਰਾਜ ਇੱਕ ਵਾਰ ਫੇਰ ਸਾਨੂੰ ਸਮਝਾ ਰਹੇ ਨੇ ਕਿ ਬੇਟਾ ਸ਼ਬਦ ਨਾਲ ਜੁੜ ਤੇ ਜਦੋਂ ਤੱਕ ਅਸੀਂ ਸਾਨੂੰ ਗੁਰਾਂ ਤੋਂ ਗੁਰਮੰਤਰ ਨਹੀਂ ਮਿਲਦਾ ਅਸੀਂ ਗੁਰੂ ਵਾਲੇ ਨਹੀਂ ਬਣਦੇ ਸ਼ਬਦ ਨਾਲ ਨਹੀਂ ਜੁੜਦੇ ਸਤਿਗੁਰ ਜੀ ਸਮਝਾਣਾ ਕਰਦੇ ਨੇ ਅੰਤਰ ਪਰੇ ਹੈ ਦੂਜ ਸਾਡੇ ਅੰਦਰ ਸਾਦ ਸੰਗਤ ਜੀ ਜੋ ਦ્વੈਤ ਭਾਵਨਾ ਹੈ ਨਾ ਉਹ ਸਾਨੂੰ ਅੱਗੇ ਵਧਣ ਹੀ ਨਹੀਂ ਦੇएगी ਸਾਨੂੰ ਸ਼ਬਦ ਤੱਕ ਪਹੁੰਚਣ ਹੀ ਨਹੀਂ ਦੇ ਦੀ ਜੋ ਸਾਡੇ ਅੰਦਰ ਅਨਹਦ ਨਾਦ ਵੱਜ ਰਿਹਾ ਹੈ ਉੱਥੋਂ ਤੱਕ ਪਹੁੰਚਣ ਹੀ ਨਹੀਂ ਦਿੰਦੇ ਸਾਦ ਸੰਗਤ ਜੀ ਬਾਹਰ ਇੰਨਾ ਸ਼ੋਰ ਸ਼ਰਾਬਾ ਹੈ ਮਨ ਦੇ ਵਿੱਚ ਇੰਨਾ ਸ਼ੋਰ ਸ਼ਰਾਬਾ ਹੈ ਇੱਕ ਵਾਰੀ ਅੱਖਾਂ ਬੰਦ ਕਰਕੇ ਦੇਖੀ ਸਾਦ ਸੰਗਤ ਜੀ ਕੀ ਦਿਖਾਈ ਦਿੰਦਾ ਹੈ اپنی ਅੱਖਾਂ ਬੰਦ ਕਰਾਂਗੇ ਘਰ ਪਰਿਵਾਰ ਦਿਖਾਈ ਦਿੰਦਾ ਹੈ ਮਿੱਤਰ ਦੋਸਤ ਦਿਖਾਈ ਦਿੰਦੇ ਨੇ ਸਾਧ ਸੰਗਤ ਜੀ ਪਰੇਸ਼ਾਨੀਆਂ ਦਿਖਾਈ ਦਿੰਦੀਆਂ ਨੇ ਬੁਰੇ ਕਰਮ ਦਿਖਾਈ ਦਿੰਦੇ ਨੇ ਤੇ ਜਦੋਂ ਤੱਕ ਮਨ ਸਾਫ਼ ਨਹੀਂ ਹੁੰਦਾ ਇਹ ਦਿਖਾਈ ਦਿੰਦੇ ਰਹਿਣਗੇ ਤੇ ਜਦੋਂ ਮਨ ਸਾਫ਼ ਹੋ ਗਿਆ ਸਾਧ ਸੰਗਤ ਜੀ ਅੱਖਾਂ ਬੰਦ ਕਰਾਂਗੇ ਉਸ ਮਨ ਨਾਲ ਉਸ ਮਾਲਕ ਦੇ ਦਰਸ਼ਨ ਦੇਦਾਰ ਹੋਵਾਂਗੇ ਤੇ ਸਾਧ ਸੰਗਤ ਜੀ ਅੰਦਰੋਂ ਮਨ ਜੁੜਨਾ ਚਾਹਵੇਗਾ ਕਿ ਭਾਈ ਮੈਂ ਮਾਲਕ ਨਾਲ ਜੁੜਨਾ ਹੈ ਮਿਲੇ ਨਾ ਸਤਗੁਰੂ ਸ਼ਬਦ ਤੋ ਹੈ ਅੰਤਰ ਪਰੇ ਹੈ ਦੂਜ ਅਮਰ ਹੋਵੇ ਸਤਸੰਗ ਮੈਂ ਮਨ ਆਪਣੇ ਸਹਿ ਜੂਜ ਕਿ ਭਾਈ ਜੋ ਸਤਸੰਗ ਦੇ ਵਿੱਚ ਆਵੇਗਾ ਸਤਸੰਗਤ ਮਿਲ ਰਹੀ ਹੈ ਮਾਦੋ ਜੈਸੇ ਮਧੁਮਕੀਰਾ ਸਤਸੰਗਤ ਜੀ ਜੋ ਸਤਸੰਗ ਦੇ ਵਿੱਚ ਆਵੇਗਾ ਗੁਰਾਂ ਦੀ ਗੁਰਬਾਣੀ ਸੁਨੇਗਾ ਸਰਵਣ ਕਰੇਗਾ ਭਜਨ ਬੰਦਗੀ ਸਤਸੰਗਤ ਜੀ ਕਰੇਗਾ ਜੋ satsang ਚ ਸੁਣ ਕੇ ਜਾਂਦਾ ਉਹ ਮੰਨੇਗਾ satsang ਜੀ ਉਹ ਜਿੰਦੇ ਜੀ ਹੀ ਮੁਕਤ ਹੋ ਜਾਵੇਗਾ ਅਗਰ ਉਹ ਗੁਰਾਂ ਦੀ ਗੱਲ ਮੰਨਦਾ ਹੈ ਅਮਰ ਹੋਵੇ satsang ਮੈਂ ਮਨ ਆਪਣੇ ਸਹਿ ਜੂਝ ਪ੍ਰਸਾਦ ਸੰਗਤ ਜੀ satsang ਦੇ ਵਿੱਚ ਜਦੋਂ ਆਵਾਂਗੇ ਨਾ ਸਾਨੂੰ ਬੜੀ ਸੋਹਣੀਆਂ ਸੋਹਣੀਆਂ ਗੱਲਾਂ ਸੁਣਨ ਨੂੰ ਮਿਲਣਗੀਆਂ ਬੜੇ ਪਾਵਨ ਪਵਿੱਤਰ ਬਚਨ ਸਾਨੂੰ ਸੁਣਨ ਨੂੰ ਮਿਲਣਗੇ ਪਰ ਬੇਨਤੀ satsang ਜੀ ਜਦੋਂ ਆਪਾਂ satsang ਤੋਂ ਕਰਵਾ ਪਸਾਵਾਗੇ ਉਦੋਂ ਮਨ ਦੇ ਨਾਲ ਲੜਾਈ ਸ਼ੁਰੂ ਹੁੰਦੀ ਹੈ ਮਨ ਦੇ ਨਾਲ ਕਿਉਂਕਿ 사ਤਸੰਗਤ ਜੀ 사ਤਸੰਗ ਚ ਸਾਨੂੰ ਸਿਖਾਇਆ ਜਾਵੇਗਾ ਕਿ ਭਾਈ ਆਪਾਂ ਨਿੰਦਾ ਚੁਗਲੀ ਨਹੀਂ ਕਰਨੀ ਪਰ ਮਨ ਦੇ ਵਿੱਚ ਖਿਆਲ ਆਉਂਦਾ ਹੈ 사ਤਸੰਗ ਚ ਸਿਖਾਇਆ ਜਾਵੇਗਾ ਕਿ ਭਾਈ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ ਕਿਸ ਨੂੰ ਮਾੜਾ ਨਹੀਂ ਕਹਿਣਾ ਮਨ ਦੇ ਵਿੱਚ ਵਿਚਾਰ ਆਉਂਦੇ ਨੇ 사ਤਸੰਗ ਤੇ 사ਤਸੰਗਤ ਜੀ ਵਾਸ਼ਨਾ ਤੇ ਕਾਬੂ ਪਾਣ ਲਈ ਸਿਖਾਇਆ ਜਾਵੇਗਾ ਪਰ ਮਨ ਚ ਵਾਸ਼ਨਾ ਆਉਂਦੀ ਹੈ ऐसे करके कर कर सतगुरु जी फरमांदे ने भाई जबो आपा सत्संग ਦੇ ਵਿੱਚ ਜਾਵਾਂਗੇ ਗੁਰਾਂ ਦੇ ਵਚਨ ਸੁਣਾਗੇ ਸਤਸੰਗ ਜੀ ਘਰੇ ਵਾਪਸ ਆਵਾਂਗੇ ਆਪਣੇ ਮਨ ਦੇ ਨਾਲ ਲੜਾਈ ਲੜਨੀ ਪੈਗੀ ਮਨ ਆਪਣੈ ਸੈ ਜੂਟ ਚਾਹੀਓ ਸਤਗੁਰੂ ਨਾਨਕ ਸਾਹਿਬ ਨੇ ਕਿਹਾ ਆ ਮਨ ਜੀਤੇ ਜਗ ਜੀਤ ਕੇ ਭਾਈ ਜੀ ਨੇ ਮਨ ਜਿੱਤ ਲਿਆ ਉਹਨੇ ਸਾਰਾ ਸੰਸਾਰ ਜਿੱਤ ਲਿਆ ਸਤਸੰਗ ਜੀ ਸੇ ਸ੍ਰੇਸ਼ਟ ਪੁਰਸ਼ ਦਾ ਸੰਗ ਕਰ ਮਾਨ ਕਰੋ ਸਭ ਚੂਰ ਸਤਸੰਗ ਜੀ ਜੀ ਆਪਾਂ ਸੰਤਾਂ ਦੀ ਸੰਗਤ ਕਰਾਂਗੇ ਬਹੁਤੇ ਲੋਕ ਨੇ ਭਾਈ ਜੋ ਸਤਸੰਗ ਵੀ ਸੁਣਦੇ ਨੇ ਗੁਰਬਾਣੀ ਵੀ ਸੁਣਦੇ ਨੇ ਪਰ ਮਨ ਕਾਬੂ 'ਚ ਨਹੀਂ ਆ ਰਿਹਾ ਤੇ ਸਤਗੁਰਾਂ ਨੇ ਅੱਗੇ ਰਸਤਾ ਵੀ ਦਿਖਾਇਆ ਕਿ ਬੇਟਾ ਸੰਤਾਂ ਦੀ ਸੰਗਤ ਕਰ ਜੋ ਸਤਸੰਗ ਕਰਦੇ ਨੇ ਉਹਨਾਂ ਦੀ ਸੰਗਤ ਕਰ ਚੰਗੇ ਇਨਸਾਨਾਂ ਦੀ ਸੰਗਤ ਕਰ ਸਾਤਸੰਗਤ ਜੀ ਹੌਲੀ-ਹੌਲੀ ਸਾਡੇ ਵਿਚਾਰ ਵੀ ਬਦਲਣਗੇ ਸਾਡਾ ਮਨ ਵੀ ਸਾਫ਼ ਹੋਵੇਗਾ ਅਮਰ ਹੋਵੇ ਸਤਸੰਗ ਮੈਂ ਅਣ ਆਪਣੈ ਸਜੂਜ ਸ੍ਰੇਸ਼ਟ ਪੁਰਸ਼ ਕਾ ਸੰਗ ਕਰ ਸਾਤਸੰਗਤ ਜੀ ਆਪਾਂ ਅਰਦਾਸ ਵੇਲੇ ਅਰਦਾਸ ਵੇਲੇ ਪ੍ਰਮਾਤਮਾ ਤੋਂ ਕੀ ਮੰਗਦੇ ਆ ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤਾਵੇ ਕਿ ਮਾਲਕਾ ਮੈਨੂੰ ਉਹਨਾਂ ਦੇ ਦਰਸ਼ਨ ਕਰਾ ਜਿਨੂੰ ਮਿਲ ਕੇ ਤੁਹਾਡਾ ਨਾਮ ਚੇਤੇ ਆਵੇ ਸੱਚ ਦਾ ਮਾਰਗ ਚੇਤੇ ਆਵੇ ਕੋਈ ਵਹਿਮ ਪਰਮ ਅਡੰਬਰ ਪਖੰਡਨਾ ਚੇਤੇ ਆਵੇ ਕੋਈ ਬੁਰੀ ਭਾਵਨਾ ਨਾ ਮਨ ਦੇ ਵਿੱਚ ਆਵੇ ਕਿਉਂਕਿ ਸਾਤਸੰਗਤ ਜੀ ਜੋ ਸੰਤਾਂ ਦੀ ਸੰਗਤ ਹੈ ਸਭ ਤੋਂ શ્રેષ્ઠ ਸੰਗਤ ਹੈ ਸੰਤ ਚੀ ਸੰਗਤ ਸੰਤ ਕਥਾਰਸ ਸੰਤ ਪ੍ਰੇਮ ਮਾਜੇ ਦੀ ਜੀ ਦੇਵਾ ਦੇ ਐਸੇ ਕਰਕੇ ਕਹਿੰਦੇ ਨੇ ਭਾਈ ਜੋ ਸੰਤਾਂ ਦੇ ਨਾਲ ਜੁੜ ਜਾਵੇਗਾ ਸਾਧ ਸੰਗਤ ਜੀ ਸੰਤ ਐਸੇ ਨੇ ਵੱਡੇ ਵੱਡੇ ਪਾਪੀਆਂ ਨੂੰ ਧਾਰ ਦਿੰਦੇ ਨੇ ਗ੍ਰੰਕਾ ਹਤੀ ਕਿਸ ਕਰਮਾ ਜੋਗ ਪਰ ਪਰ ਸੰਸੋਰਮਤੀ ਭੋਗ ਨਿਸਬਾ ਸਰ ਦੁਸ਼ਕਰਮ ਕਮਾਈਂ RAM ਕਹਿਤ ਬੈਕੁੰਠ ਹੈ ਜਾਏ ਸਾਧੂ ਕੀ ਜੋ ਲੇ ਓਟ ਤੇਰਾ ਮਿਟੇ ਪਾਪ ਸਭ ਕੋਟ ਕੋਟ ਸਾਧ ਸੰਗਤ ਜੀ ਸ੍ਰੇਸ਼ਟ ਪੁਰਸ਼ ਦਾ ਸੰਗ ਕਰਨਾ ਹੈ ਆਪਾਂ ਜੋ ਚੰਗੇ ਲੋਕ ਨੇ ਉਹਨਾਂ ਦੇ ਨਾਲ ਰਹਿਣਾ ਹੈ ਤੇ ਮਾੜਿਆਂ ਨਾਲ ਨਫ਼ਰਤ ਨਹੀਂ ਕਰਨੀ ਉਹਨਾਂ ਲਈ ਵੀ ਅਰਦਾਸ ਬੇਨਤੀ ਕਰਨੀ ਹੈ ਤੇ ਸਾਧ ਸੰਗਤ ਜੀ ਜਦੋਂ ਸੰਤਾਂ ਦੇ ਨਾਲ ਰਵਾਂਗੇ ਮਾਨ ਕਰੋ ਸਭ ਚੂਰ ਸਾਡਾ ਜੋ ਹੰਕਾਰ ਹੈ ਹੌਲੀ ਹੌਲੀ ਖਤਮ ਹੋ ਜਾਵੇ ਕਿਉਂਕਿ ਸਾਡੇ ਰਸਤੇ ਦੇ ਵਿੱਚ ਜੋ ਹੰਕਾਰ ਹੈ ਬਹੁਤ ਵੱਡੀ ਰੁਕਾਵਟ ਹੈ ਜਬ ਹਮ ਹੋਤੇ ਤਬ ਤੂੰ ਨਾਹੀ ਅਬ ਤੂੰ ਹੀ ਮੈਂ ਨਾਹੀ ਸਾਧ ਸੰਗਤ ਜੀ ਜਿਸ ਇਨਸਾਨ ਦੇ ਅੰਦਰ ਹੰਕਾਰ ਹੈ ਨਾ ਉਹਨੂੰ ਪਰਮਾਤਮਾ ਮਿਲ ਨਹੀਂ ਸਕਦਾ ਸਤਿਗੁਰਾਂ ਨੇ ਬਿਲਕੁਲ ਕੋਰੀ ਨਾ ਕੀਤੀ ਹੈ ਉਤਰ ਕਲਤਰ ਕਾ ਕਰੇ ਹੰਕਾਰ ਠਾਕੁਰੇ ਲੇਖਾ ਮੰਗਣ ਹਾਰ ਜਦ ਹਮ ਹੋਤੇ ਤਬ ਤੂੰ ਨਾਹੀਂ ਆਪਾ ਗयो ਤਬ ਭਗਤ ਪਾਈ ਕਿ ਭਾਈ ਜੇ ਰੱਬ ਨੂੰ ਮਿਲਣਾ ਹੈ ਗਿਆਨ ਪ੍ਰਾਪਤ ਕਰਨਾ ਹੈ ਤਾਂ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਆਪਣਾ ਅਹੰਕਾਰ ਖਤਮ ਕਰਨਾ ਫਿਰ ਕਿਤੇ ਜਾ ਕੇ ਉਹ ਮਾਲਕ ਦੀ ਭਗਤੀ ਸ਼ੁਰੂ ਹੁੰਦੀ ਹੈ ਸਾਧ ਸੰਗਤ ਜੀ ਹੰਕਾਰ ਖਤਮ ਕਰਨ ਨਾਲ ਮਾਲਕ ਦੀ ਭਗਤੀ ਸ਼ੁਰੂ ਹੁੰਦੀ ਹੈ ਅਗਲਾ ਪੰਨਾ ਵੀ ਬਹੁਤ ਹੈ ਇਦਾ ਮਤਲਬ ਇਹ ਹੈ ਸਾਧ ਸੰਗਤ ਜੀ ਕਿ ਜਿੰਨਾ ਦੇ ਅੰਦਰ ਹੰਕਾਰ ਹੈ ਉਹਨਾਂ ਦੀ ਸਾਰੀ ਸੇਵਾ ਬ्यर्थ ਜਾ ਰਹੀ ਹੈ ਸਾਧ ਸੰਗਤ ਜੀ ਉਹ ਬਹੁਤ ਦੂਰ ਖੜੇ ਨੇ ਭਗਤੀ ਦੇ ਮਾਰਗ ਤੋਂ ਜਿੰਨਾਂ ਦੇ ਅੰਦਰ ਥੋੜਾ ਜਿਹਾ ਵੀ ਹੰਕਾਰ ਹੈ ਤੇ ਜੇ ਇਹ ਹੰਕਾਰ ਖਤਮ ਕਰਨਾ ਹੈ ਸਤਸੰਗ ਦੇ ਵਿੱਚ ਆਈਏ ਗੁਰਬਾਣੀ ਪੜ੍ਹੀਏ ਨਾਮ ਸ਼ਬਦ ਜਪੀਏ ਮਹਾਪੁਰਸ਼ਾਂ ਦੀ ਗੁਰੂਆਂ ਦੀ ਸਤਗੁਰਾਂ ਦੀ ਸਾਧ ਸੰਗਤ ਜੀ ਸੇਵਾ ਕਰੀਏ ਉਹਨਾਂ ਦੇ ਸ਼ਰਨ ਚੜ੍ਹਨਾ ਚ ਰਹੀਏ ਉਹਨਾਂ ਦੀ ਸ਼ਰਨ ਚ ਰਹੀਏ ਸ੍ਰੇਸ਼ਪੁਰਸ਼ ਦਾ ਸੰਕਰ ਮਾਨ ਕਰੋ ਸਭ ਚੂਰ ਮਨ ਹਸਤੀ ਸਕਲ ਜਰੋ ਪਾਪਨ ਕੋ ਜੋ ਮੂਰ ਸਾਧ ਸੰਗਤ ਜੀ ਜੇ ਸ੍ਰੇਸ਼ਟ ਪੁਰਸ਼ਾਂ ਦੀ ਸੰਗਤ ਕਰਾਂਗੇ ਸਾਨੂੰ ਬਹੁਤ ਗਿਆਨ ਮਿਲੇਗਾ ਸਾਡਾ ਜੋ ਹੰਕਾਰ ਹੈ ਉਹ ਖਤਮ ਹੋ ਜਾਵੇਗਾ ਤੇ ਸਾਧ ਸੰਗੇ ਜੀ ਇਹ ਜੋ ਮਨ ਦੀ ਹਸਤੀ ਹੈ ਨਾ ਮਨ ਹਸਤੀ ਕਿ ਮਨ ਆਪਣੇ ਆਪ ਨੂੰ ਬਹੁਤ ਵੱਡਾ ਸਮਝੀ ਬੈਠਾ ਕਿ ਭਾਈ ਮੇਰੇ ਵਰਗਾ ਕੋਈ ਕਥਾਵਾਚਕ ਨਹੀਂ ਹੈ ਮੇਰੇ ਵਰਗਾ ਕੋਈ ਸਤਸੰਗੀ ਨਹੀਂ ਹੈ ਮੇਰੇ ਵਰਗਾ ਕੋਈ ਡਾਕਟਰ ਨਹੀਂ ਹੈ ਮੇਰੇ ਵਰਗਾ ਇੰਜੀਨੀਅਰ ਨਹੀਂ ਹੈ ਮੇਰੇ ਵਰਗਾ ਕੋਈ ਲੀਡਰ ਨਹੀਂ ਬਿਜ਼ਨਸਮੈਨ ਨਹੀਂ ਹੈ ਤੇ 사త్సੰਗਤ ਜੀ ਇਹ ਹੰਕਾਰ ਦੇ ਨਿਸ਼ਾਨੀਆਂ ਨੇ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਮਨ ਹਸਤੀ ਇਹ ਜੋ ਮਨ ਦੀ ਹਸਤੀ ਹੈ ਇਹ ਗੁਰਾਂ ਦੇ ਚਰਣਾ 'ਚ ਆ ਕੇ ਖਤਮ ਹੁੰਦੀ ਹੈ ਮਨ ਹਸਤੀ ਸਕਲ ਜਰੋ ਪਾਪਨ ਕੋ ਜੋ ਮੂਰ ਤੇ 사త్సੰਗਤ ਜੀ ਮਨ ਹੀ ਪਾਪਾਂ ਦੀ ਜੜ ਹੈ ਇਹ ਸਾਡਾ ਸ਼ਰੀਰ ਗਲਤ ਕੰਮ ਕਦੋਂ ਕਰਦਾ ਹੈ ਜਦੋਂ ਮਨ 사త్సੰਗਤ ਜੀ ਇਹਨੂੰ ਆਗਿਆ ਦਿੰਦਾ ਹੈ ਮਨ ਐਨੂੰ ਹੌਸਲਾ ਦਿੰਦਾ ਹੈ ਕਿ ਬੇਟਾ ਕਰਦੇ ਇਹ ਕੰਮ ਦੇਖੀ ਜਾਏਗੀ ਸਤਸੰਗਤ ਜੋ ਪ੍ਰਮਾਤਮਾ ਰੋਕਦਾ ਵੀ ਅੰਦਰ ਆਵਾਜ਼ ਮਾਰ ਕੇ ਕਿ ਬੇਟਾ ਨਾ ਕਰ ਗਲਤ ਕੰਮ ਐ ਸਮਾਜ ਦੇ ਵਿੱਚ ਬਦਨਾਮੀ ਹੋਵੇਗੀ ਪਰ ਇਨਸਾਨ ਸੁਣਦਾ ਮੰਨਦੀ ਐ ਪ੍ਰਮਾਤਮਾ ਦੀ ਨਹੀਂ ਸੁਣਦਾ ਤੇ ਜੋ ਸਤਸੰਗਤ ਚ ਜਾਂਦੇ ਨੇ ਗੁਰਬਾਣੀ ਪੜ੍ਹਦੇ ਨੇ ਸਤਸੰਗਤ ਜੋ ਪ੍ਰਮਾਤਮਾ ਦੀ ਆਵਾਜ਼ ਬੜੀ ਤੇਜ ਹੁੰਦੀ ਐ ਪ੍ਰਮਾਤਮਾ ਦੀ ਬਾਤ ਸੁਣਦੇ ਨੇ ਤੇ ਜਿਨ੍ਹਾਂ ਨੇ ਕਦੇ ਸਤਸੰਗ ਨਹੀਂ ਕੀਤੀ ਸਤਸੰਗਤ ਜੀ ਉਹਨਾਂ ਦੇ ਅੰਦਰ ਸ਼ੈਤਾਨ ਦੀ ਆਵਾਜ਼ ਬੜੀ ਤੇਜ ਹੁੰਦੀ ਐ ਪ੍ਰਮਾਤਮਾ ਬੜੀ ਹੌਲੀ ਆਵਾਜ਼ 'ਚ ਸਤਸੰਗਤ ਦੀ ਆਵਾਜ਼ ਆ ਜਾਂਦੀ ਐ ਅਵਾਜ ਸਾਰਿਆਂ ਨੂੰ ਹੀ ਪੈਂਦੀ ਹੈ ਚਾਹੇ ਚੰਗਾ ਕਰਮ ਕਰੀਏ ਚਾਹੇ ਮਾੜਾ ਕਰਮ ਕਰੀਏ ਤੇ ਸਤਿਗੁਰਾਂ ਨੇ ਫਰਮਾਇਆ ਕਿ ਭਾਈਏ ਜੋ ਮਨ ਹੈ ਨਾ ਇਹ ਪਾਪਾਂ ਦੀ ਜੜ੍ਹ ਹੈ ਲੜਾਈ ਦੀ ਜੜ੍ਹ ਹੈ ਸਾਸੰਗਤ ਜੀ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਜਿਨ੍ਹਾਂ ਨੇ ਸਾਸੰਗਤ ਜੀ ساری ਉਮਰ ਹੁਣ ਜੇਲ੍ਹਾਂ 'ਚ ਕੱਟਣੀ ਹੈ ਤੇ ਜੇ ਕਦੇ ਆਪਾਂ ਸਾਸੰਗਤ ਜੀ ਉਹਨਾਂ ਦੀ ਹਾਲਤ ਜਾਣੀਏ ਉਹਨਾਂ ਦੇ ਜਿਹੜੇ ਵਿਚਾਰ ਜਾਣੀਏ ਜੋ ਵੀ ਅਖਬਾਰਾਂ 'ਚ ਛਪਦੇ ਨੇ ਕਿ ਭਾਈ ਜੋ ਕੁਝ ਹੋਇਆ ਮਨ ਦੀ ਵਜ੍ਹਾ ਕਰਕੇ ਹੋਇਆ ਕਿ ਭਾਈ ਮੋ ਮਨ ਨੂੰ ਕਾਬੂ ਨਹੀਂ ਕਰ ਸਕੇ ਮਨ 'ਚ ਲਾਲਚ ਸੀ ਤਾਂ ਪੈਸੇ ਲੈਂਦੇ ਫੜੇ ਗਏ ਰਿਸ਼ਵਤ ਲੈਂਦੇ ਮਨ 'ਚ ਗੁੱਸਾ ਸੀ ਸਾਧ ਸੰਗਤ ਦੀ ਲੜਾਈ ਝਗੜੇ 'ਚ ਫਸ ਗਏ ਮਨ 'ਚ ਹੰਕਾਰ ਸੀ ਸਾਧ ਸੰਗਤ ਦੀ ਦੁਸ਼ਤ ਦੇ ਵਿੱਚ ਫਸ ਗਏ ਐਸੇ ਕਰਕੇ ਜੋ ਪਾਪਾਂ ਦੀ ਜੜ ਹੈ ਉਹ ਸਾਡਾ ਮਨ ਨਹੀਂ ਹੈ ਭਾਈ ਮਨ ਨੂੰ ਕਾਬੂ ਕਰਨਾ ਅੱਗੇ ਸਤਿਗੁਰੂ ਜੀ ਪਰਮਾਣਦੇ ਨੇ ਪਾਪਨ ਕੋ ਜੋ ਮੂਰ ਤੇ ਪ੍ਰੇਮ ਭਗਤੀ ਕਰਕੇ ਸਾਧ ਸੰਗਤ ਜੀ ਆਪ ਆਪਣੇ ਪਾਪਾ ਨੂੰ ਖਤਮ ਕਰ ਸਕਦੇ ਆ ਸਮਾਜ ਦੀ ਸੇਵਾ ਕਰਕੇ ਮਾਨਵਤਾ ਦੀ ਸੇਵਾ ਕਰਕੇ ਗੁਰੂ ਦੀ ਸੇਵਾ ਕਰਕੇ ਸਾਹਿਬ ਸੇਤੀ ਪ੍ਰੇਮ ਕਰ ਰਸਾਤਲ ਸਹਜਾ ਬਚ ਕੇ ਬੇਟਾ ਪ੍ਰੇਮ ਭਾਸ਼ਾ ਜੋ ਹੈ ਉਹ ਪ੍ਰਮਾਤਮਾ ਨੂੰ ਬੜੀ ਸੌਖੀ ਸਮਝ ਆਂਦੀ ਹੈ ਸਾਧ ਸੰਗਤ ਜੀ ਉਹਨੂੰ ਸਾਡੇ ਤੋਂ ਕੋਈ ਪਦਾਰਤ ਨਹੀਂ ਚਾਹੀਦੀ ਕੋਈ ਪੈਸਾ ਨਹੀਂ ਚਾਹੀਦਾ ਕੋਈ ਧੂਪ ਅਗਰਬਤੀ ਨਹੀਂ ਚਾਹੀਦੀ ਉਹਨੂੰ ਸਿਰਫ ਇੱਕੋ ਚੀਜ਼ ਚਾਹੀਦੀ ਉਹ ਹੈ ਸਾਡਾ ਪਿਆਰ ਉਹ ਹੈ ਸਾਡੀ ਭਾਵਨਾ ਸਾਧ ਸੰਗਤ ਬਿਨਾਂ ਭਾਵ ਨਹੀਂ ਉਪਜੈ ਭਾਵ ਬਿਨ ਭਗਤ ਨਾ ਹੋਏ ਤੇਰੀ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ ਤੇ ਭਾਈ ਜੇ ਪਾਪਾਂ ਤੋਂ ਬਚਣਾ ਹੈ ਜੇ ਆਪਾਂ ਨਰਕਾਂ ਦਾ ਭਾਗੀ ਨਹੀਂ ਬਨਣਾ ਜ਼ਿੰਦਗੀ ਸਵਾਰਨੀ ਇਸ ਧਰਤੀ ਤੇ ਵੀ ਸਵਰਗ ਬਣਾ ਦੇਣਾ ਤਾਂ ਸਾਧ ਸੰਗਤ ਜੀ ਸੰਤਾਂ ਦੀ ਗੱਲਾਂ ਨੂੰ ਮੰਨੀ ਸੰਤਾਂ ਦੇ ਵਚਨ ਮੰਨੀ ਗੁਰੂ ਗੁਰ ਮੰਨ ਮੈਂ ਰਟਨ ਕਰ ਮੁਖ ਸੇ ਬੋਲ ਤੂ ਸੱਚ ਕਿ ਭਾਈ ਮਨ ਚ ਗੁਰਾਂ ਦੇ ਵਚਨ ਵਸਾ ਗੁਰੂ ਨੂੰ ਯਾਦ ਰੱਖਿਆ ਕਰ ਤੇ ਭਾਈ ਇਸ ਮੁਖ ਤੋਂ ਜਦੋਂ ਵੀ ਬੋਲਣਾ ਆਪਾਂ ਸੱਚੀ ਬੋਲਣਾ ਝੂਠ ਨਹੀਂ ਬੋਲਣਾ ਕਿਸੇ ਨੂੰ ਬੁਰਾ ਨਹੀਂ ਕਹਿਣਾ ਸੰਤਨ ਕੇ ਦਵਾਰੇ ਪਰੋ ਹੋਵੇ ਪਰਮ ਆਨੰਦ ਸੰਤ ਚੀ ਸੰਗਤ ਸੰਤ ਕਥਾਰਸ ਸੰਤ ਪ੍ਰੇਮ ਆਜੇ ਦੀ ਜੇ ਦੇਵਾ ਦੇ ਸਾ ਸੰਗਤ ਜੀ ਸਾਰੀ ਦੁਨੀਆ ਦੁਖੀ ਹੈ ਤੇ ਸਾਰੇ ਆਨੰਦ ਦੀ ਭਾਲ ਦੇ ਵਿੱਚ ਨੇ ਤੇ ਸਤਿਗੁਰਾਂ ਨੇ ਅੱਜ ਰਸਤਾ ਦਿਖਾਇਆ ਹੈ ਕਿ ਬੇਟਾ ਜੇ ਸੱਚਾ ਆਨੰਦ ਪ੍ਰਾਪਤ ਕਰਨਾ ਹੈ ਤਾਂ ਭਾਈ ਸੰਤਨ ਕੇ ਦਵਾਰੇ ਪਰੋ ਕਿ ਗੁਰੂਆਂ ਦੇ ਦਰਵਾਰੇ ਜਾਓ ਗੁਰੂਆਂ ਦੇ ਚਰਣੀ ਲੱਗੋ ਤੇ 사ਤ ਸੰਗਤ ਜੀ ਪਰਮ ਆਨੰਦ ਅਵਸਥਾ ਦੇ ਵਿੱਚ ਪਹੁੰਚ ਜਾਵਾਂਗੇ 사ਤ ਸੰਗਤ ਜੀ ਅੱਜ ਸਤਗੁਰਾਂ ਨੇ ਗੱਲ ਸ਼ੁਰੂ ਕੀਤੀ ਸੀ ਗੁਰਮੁਖ ਦੁਆਰਾ ਨਾਦ ਸੁਣ ਪਰਮ ਆਨੰਦ ਅਵਸਥਾ ਚ ਜਿਹੜਾ ਅਨਹਦ ਨਾਦ ਸੁਣਾਈ ਦਿੰਦੇ ਨੇ ਉਸ ਤੋਂ ਗੱਲ ਸ਼ੁਰੂ ਕੀਤੀ ਤੇ ਸਤਗੁਰਾਂ ਨੇ ਅੱਜ ਸਮਾਪਤੀ ਵੀ ਉਤੋਂ ਹੀ ਕੀਤੀ ਹੈ ਸੰਤਨ ਕੇ ਦੁਆਰੇ ਪਰੋ ਹੋਵੇ ਪਰਮ ਆਨੰਦ ਕਿ ਬੇਟਾ ਇਹ ਸੰਸਾਰ ਦੁੱਖਾਂ ਦਾ ਘਰ ਹੈ ਸੁੱਖ ਮੰਗ ਹੈ ਦੁੱਖ ਆਗੇ ਆਵ ਤੇ ਜੇ ਸੱਚਾ ਸੁੱਖ ਲੈਣਾ ਆ ਭਾਈ ਪ੍ਰਮਾਤਮਾ ਦੇ ਦਰਬਾਰ 'ਚ ਮਿਲੇਗਾ ਤੇ ਪ੍ਰਮਾਤਮਾ ਦੇ ਦਰਬਾਰ ਤੱਕ ਲੈ ਕੇ ਕੌਣ ਜਾਵੇਗਾ ਸੱਚਾ ਗੁਰੂ ਸੰਤਨ ਕੇ ਦਵਾਰੇ ਪਰੋ ਹੋਵੇ ਪਰਮ ਅਨੰਦ ਕਹਿ ਰਵਦਾਸ ਭਗਵਾਨ ਕੇ ਗਾਵੋ ਮਨ ਮੈਂ ਛੰਦ ਕਿ ਭਾਈ ਭਜਨ ਬੰਦਗੀ ਕਰ ਮਨ ਤੋਂ ਪ੍ਰਮਾਤਮਾ ਦਾ ਸਿਮਰਨ ਕਰ ਤੇ ਸਾਧ ਸੰਗਤ ਜੀ ਪਰਮ ਅਨੰਦ ਅਵਸਥਾ ਦੇ ਵਿੱਚ ਪਹੁੰਚ ਜਾਵਾਂਗੇ ਤੇ ਬੇਨਤੀ ਸਾਧ ਸੰਗਤ ਜੀ ਸਤਿਗੁਰਾਂ ਨੇ ਸਾਨੂੰ ਕੋਈ ਡੰਬਰ ਪਖੰਡ ਕਰਨ ਵਾਸਤੇ ਨਹੀਂ ਕਿਹਾ ਕੋਈ ਧੂਪ ਜੋਤ ਅਰਗਵਤੀ ਵਰਤ ਕੁਛ ਨਹੀਂ ਕਿਹਾ ਅੱਜ ਸਤਿਗੁਰਾਂ ਨੇ ਸਾਨੂੰ ਇੱਕੋ ਹੀ ਗੱਲ ਸਮਝਾਈ ਹੈ ਕਿ ਬੇਟਾ ਗੁਰਮੁਖ ਦਵਾਰਾ ਨਾਦ ਸੁਣ ਹਿਰਦੇ ਮਹਿਲ ਅਮੂਜ ਸੁਰਤ ਤਰੋ ਮਤ ਉਪਜੇ ਨੇਤਰੀ ਹੋਵੇ ਸੂਜ ਮਿਲੇ ਨਾ ਸਤਿਗੁਰ ਸ਼ਬਦ ਤੋਹੇ ਅੰਤਰ ਪਰੇ ਹੈ ਦੂਜ ਕਿ ਬੇਟਾ ਜਦੋਂ ਤੱਕ ਸਾਨੂੰ ਗੁਰੂ ਦਾ ਮੰਤਰ ਨਹੀਂ ਮਿਲਦਾ ਤੇ ਆਪਾਂ ਉਸ ਮੰਤਰ ਦੀ ਕਮਾਈ ਨਹੀਂ ਕਰਦੇ ਸਾਧ ਸੰਗਤ ਜੀ ਸਾਨੂੰ ਅੰਦਰ ਦਾ ਕੋਈ ਗਿਆਨ ਪ੍ਰਾਪਤ ਨਹੀਂ ਹੋਣਾ ਤੇ ਜਿੰਨੇ ਵੀ ਗੁਰੂ ਨੇ ਭਾਈ ਉਹਨਾਂ ਨੇ ਅੰਦਰੋਂ ਹੀ ਪ੍ਰਮਾਤਮਾ ਪ੍ਰਾਪਤ ਕੀਤਾ ਹੈ ਤੇ ਆਉ ਸਾਧ ਸੰਗਤ ਜੀ ਸਤਿਗੁਰਾਂ ਨੇ ਰਸਤਾ ਦਿਖਾਇਆ ਸੰਤਨ ਕੇ ਦਵਾਰੇ ਪਰੋ ਕੇ ਭਾਈ ਸੰਤਨ ਨਾਲ ਜੁੜੀਏ ਹੋਵੇ ਪਰਮ ਅਨੰਦ ਕੈ ਰਵਦਾਸ ਭਗਵਾਨ ਕਹਿ ਗਾਵੋ ਮਨ ਮੈਂ ਚੰਦ ਕਿ ਭਾਈ ਉਹ ਪਰਮ ਪਿਤਾ ਪਰਮਾਤਮਾ ਦੀ ਭਜਨ ਬੰਦਗੀ ਕਰਿਆ ਕਰੋ ਕੰਮ ਧੰਦਾ ਕਰਦੇ ਮਾਤਾ ਪਿਤਾ ਦੀ ਸੇਵਾ ਕਰਦੇ ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਜਦੋਂ ਵੀ ਯਾਦ ਆ ਜਾਵੇ ਉਦੋਂ ਹੀ ਸਾਧ ਸੰਗਤ ਜੀ ਨਾਮ ਸ਼ਬਦ ਜਪੀਏ ਅੰਮ੍ਰਿਤ ਵੇਲਾ ਸੰਭਾਲ ਲਈਏ ਸੰਧਿਆ ਵੇਲੇ ਵੀ ਸਾਧ ਸੰਗਤ ਜੀ ਗੁਰਾਂ ਦੇ ਕੋਲ ਬੈਠਿਆ ਕਰੀਏ ਅਮਰਿਤ ਬਾਣੀ ਦਾ ਜਾਪ ਕਰੀਏ ਸੋਹੰਗ ਸਤਨਾਮ ਦਾ ਜਾਪ ਕਰੀਏ ਤੇ ਸਾਧ ਸੰਗਤ ਜੀ ਜਿੰਨਾ ਕੋ ਹੋ ਸਕੇ ਅਭਿਆਸ ਕਰੀਏ ਆਉਣ ਵਾਲੇ ਸਮੇਂ ਦੇ ਵੀ ਸਾਧ ਸੰਗਤ ਜੇ ਅਭਿਆਸ ਵਧੇਗਾ ਤੇ ਸਾਨੂੰ ਅੰਦਰ ਕੁਝ ਦਿਖਾਈ ਵੀ ਦੇਗਾ ਤੇ ਸੁਣਾਈ ਵੀ ਦੇਗਾ ਸੋ ਇੰਨੀ ਇੱਕ ਬੇਨਤੀ ਅੱਜ ਦੀ ਪ੍ਰਵਾਨ ਕਰਨਾ ਸਾਧ ਸੰਗਤ ਜੇ ਸਤਗੁਰਾਂ ਨੇ ਬੜੀ ਕਿਰਪਾ ਕੀਤੀ ਅੱਜ ਜੋ ਅਨਹਦ ਨਾਦ ਹੈ ਸਾਧ ਸੰਗਤ ਜੀ ਜਿਹਦੇ ਨਾਲ ਅਸੀਂ ਜਨਮ ਤੋਂ ਪਹਿਲਾਂ ਹੀ ਜੁੜੇ ਹੁੰਦੇ ਹਾਂ ਤੇ ਧਰਤੀ ਤੇ ਜਦੋਂ ਅਸੀਂ ਪੈਦਾ ਹੁੰਨੇ ਆ ਸਾਧ ਸੰਗਤ ਜੀ ਸਾਡੀ ਜੋ ਲਿਵ ਹੈ ਉਹ ਟੁੱਟ ਜਾਂਦੀ ਹੈ ਇਹੀ ਉਹ ਅਨਹਦ ਨਾਦ ਹੈ ਸਾਧ ਸੰਗਤ ਜੀ ਜਿਹ ਜੋ ਬੱਚੇ ਨੂੰ ਸੁਣਾਈ ਦੇ ਰਿਹਾ ਹੁੰਦਾ ਤੇ ਐਸੇ ਹੀ ਅਨਹਦ ਨਾਦ ਤੱਕ ਆਪਾਂ ਪਹੁੰਚਣਾ ਆ ਤੇ ਵੱਜ ਕਿੱਥੇ ਰਿਹਾ ਸਾਧ ਸੰਗਤ ਜੀ ਸਾਡੇ ਅੰਦਰ ਹੀ ਵੱਜ ਰਿਹਾ ਹੈ ਤੇ ਉਸ ਨਾਦ ਤੱਕ ਲੈ ਕੇ ਕੌਣ ਜਾਵੇਗਾ ਪੂਰਾ ਗੁਰੂ ਪੂਰੇ ਗੁਰੂ ਦੀ ਬਾਣੀ ਤੇ ਪੂਰੇ ਗੁਰੂ ਦਾ ਗੁਰਮੰਤਰ ਐਸ ਕਰਕੇ ਭਾਈ ਕਰਮਾ ਵਾਲਿਓ ਸਤਿਗੁਰੂ ਅਦਾਸ ਮਹਾਰਾਜ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਪੜਦੇ ਹਾਂ ਗੁਰਾਂ ਦੇ ਨਾਲ ਜੁੜੇ ਹੋਏ ਸੋ ਭਾਈ ਇਸੇ ਤਰ੍ਹਾਂ ਜੁੜੇ ਰਹੋ ਪੜੋ ਜੁੜੋ ਸੰਘਰਸ਼ ਕਰੋ ਬਾਬਾ ਸਾਹਿਬ ਨੇ ਕਿਹਾ ਸੀ ਇਹੀ ਬਾਬਾ ਸਾਹਿਬ ਤੋਂ ਪਹਿਲਾਂ ਸਤਿਗੁਰ ਅਰਵਦਾਸ ਮਹਾਰਾਜ ਜੀ ਨੇ ਕਿਹਾ ਸੀ ਮਾਦੋ ਵਿਦਿਆ ਹਿਤ ਕੀਨ ਬਿਵੇਕ ਦੀਪ ਮਲੀਨ ਸਤਿ ਵਿਦਿਆ ਕੋ ਪੜੈ ਪ੍ਰਾਪਤ ਕਰੈ ਸਦਾ ਗਿਆਨ ਰਵਦਾਸ ਕਹੈ ਬਿਨ ਵਿਦਿਆ ਨਰਕੋ ਜਾਣੇ ਜਾਣ ਸਤ ਸੰਗਤ ਮਿਲ ਰਹੀਏ ਮਾਦੋ ਜੈਸੇ ਮਦੁ ਮਕੀਰਾ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ ਛੋਟ ਬੜੇ ਸਭ ਸੰਭ ਸਰਵਦਾਸ ਰਹੈ ਪਰਸਨ ਸੋ ਪਾਈਏ ਨੀ ਕਿ ਬੇਨਤੀ ਪ੍ਰਵਾਨ ਜੋ ਬੋਲੇ ਸੋ ਨਿਰਪੈ ਜਗਤ ਗੁਰੂ ਸਤਗੁਰੂ ਦਾਸ ਮਹਾਰਾਜ ਕੀ ਜੈ ਜੈ ਗੁਰਦੇਵ ਤਨ ਗੁਰਦੇਵ ਸਤਨਾਮ ਸਤਨਾਮ ਸੋਹੰ ਸਤਨਾਮ ਜੀਉ